ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ ਪਾਤੜਾਂ ਵੱਲੋਂ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਮਹਾਨ ਆਜ਼ਾਦੀ ਘੁਲਾਟੀਆਂ ਦੀ ਯਾਦ ਵਿੱਚ ਉਹਨਾਂ ਦੀ ਇੱਕ ਪਾਤੜਾਂ ਐੱਸ ਡੀ ਐਮ ਦਫ਼ਤਰ ਵਿਖੇ ਯਾਦਗਾਰ ਬਣਾਈ ਗਈ ਹੈ। ਉਸ ਦਾ ਅੱਜ ਐੱਸ ਡੀ ਐਮ ਸ਼੍ਰੀ ਅਸ਼ੋਕ ਕੁਮਾਰ ਜਿਹੜੇ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ। ਇਸ ਵਕਤ ਗੱਲਬਾਤ ਕਰਦੇ ਹੋਏ ਫਰੀਡਮ ਫਾਈਟਰ ਉੱਤਰਾਧਿਕਾਰੀਆਂ ਨੇ ਕਿਹਾ ਕਿ ਪਾਤੜਾਂ ਇਲਾਕੇ ਅੰਦਰ ਇਹ ਸਭ ਤੋਂ ਵੱਡੀ ਘਾਟ ਸਤਾਰੀ ਸੀਗੀ, ਜਿਹੜੀ ਕਾਫੀ ਲੰਮੇ ਸਮੇਂ ਤੋਂ ਸਾਡੀ ਮੰਗ ਸੀ, ਪਰ ਸਰਕਾਰ ਵੱਲੋਂ ਚਾਹੇ ਸਾਨੂੰ ਸਹਾਇਤਾ ਰਾਸ਼ੀ ਨਹੀਂ ਦਿੱਤੀ ਗਈ ਇਸ ਨੂੰ ਤਿਆਰ ਕਰਨ ਵਾਸਤੇ, ਉਹਨਾਂ ਵੱਲੋਂ ਖੁਦ ਹੀ ਇਸ ਦਾ ਜਿਹੜਾ ਫੰਡ ਇਕੱਠਾ ਕਰਕੇ ਫਰੀਡਮ ਫਾਈਟਰ ਸੰਸਥਾ ਜਿਹੜੀ ਪਾਤੜਾਂ ਦੇ ਵਿੱਚ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਹੈ। ਔਰ ਇਸ ਵਕਤ ਜਿਹੜਾ ਕਿ ਇਸ ਦਾ ਉਦਘਾਟਨ ਕਰਨ ਪਹੁੰਚੇ ਨੇ ਐਸ ਡੀ ਐਮ ਸ਼੍ਰੀ ਅਸ਼ੋਕ ਕੁਮਾਰ ਜੀ ਪਾਤੜਾਂ ਵੱਲੋਂ ਉਦਘਾਟਨ ਕਰਕੇ ਇਹਨਾਂ ਦਾ ਵੀ ਮੂੰਹ ਮਿੱਠਾ ਕਰਵਾਇਆ ਗਿਆ ਹੈ। ਔਰ ਇਸ ਵਕਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਪਹੁੰਚੇ ਫਰੀਡਮ ਫਾਈਟਰ ਉੱਤਰਾਧਿਕਾਰੀ ਦੇ ਵਾਰਸ ਜਿਹੜੇ ਨੇ, ਉਹਨਾਂ ਨੇ ਵੀ ਅੱਜ ਇਸ ਵਕਤ ਇੱਥੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ ਔਰ ਸਭ ਨੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਏ।
ਉਹਨਾਂ ਦੇ ਆਜ਼ਾਦੀ ਘੁਲਾਟੀਆਂ ਦੇ ਨਾਲ ਹਰੇਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ, ਉਹਨਾਂ ਦੇ ਨਾਲ ਖੜ੍ਹੇ ਆ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਵਕਤ ਪਾਤੜਾਂ ਤਹਿਸੀਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਆਜ਼ਾਦੀ ਘੁਲਾਟੀਆਂ ਦੀ ਯਾਦਗਾਰ ਬਣਾਈ ਗਈ ਆ ਔਰ ਇਹ ਯਾਦਗਾਰ ਵੀ ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਉਮੀਦਾਂ ਸੀਗੀਆਂ ਔਰ ਜਿਹੜੇ ਆਜ਼ਾਦੀ ਘੁਲਾਟੀਏ ਜਿਹੜੇ ਪਰਿਵਾਰ ਸੀ, ਫਰੀਡਮ ਫਾਈਟਰਾਂ ਦੇ ਜਿਹੜੇ ਪਰਿਵਾਰ ਸੀਗੇ, ਉਹਨਾਂ ਦੇ ਕਾਫੀ ਵੱਡੀ ਮੰਗ ਸੀਗੀ। ਕਾਫੀ ਲੰਮੇ ਸਮੇਂ ਤੋਂ ਇਹ ਹੋਰ ਵੀ ਕਈ ਮੀਟਿੰਗਾਂ ਕਰਦੇ ਰਹਿੰਦੇ ਸਮੇਂ-ਸਮੇਂ 'ਤੇ ਔਰ ਜਿਹੜੇ ਇਸ ਵਕਤ ਅੱਜ ਇੱਥੇ ਉਦਘਾਟਨ ਕੀਤਾ ਹੈ, ਉਹ ਮੀਟਿੰਗ ਤੋਂ ਬਾਅਦ ਇਹ ਜਿਹੜਾ ਕਿ ਅੱਜ ਉਦਘਾਟਨ ਐਸ ਡੀ ਐਮ ਸਾਹਿਬ ਵੱਲੋਂ ਕਰਾਇਆ ਗਿਆ ਹੈ। ਇਹਨਾਂ ਨੇ ਅੱਜ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ, ਕਿਉਂਕਿ ਜਿਹੜੀਆਂ ਤੁਹਾਡੀਆਂ ਪਹਿਲਾਂ ਵੀ ਤਹਿਸੀਲ ਦੇ ਵਿੱਚ ਕਾਫੀ ਜ਼ਿਆਦੀਆਂ ਫੋਟੋਆਂ ਵੀ ਜਿਹੜੀਆਂ ਨਹੀਂ ਸੀ ਲੱਗੀਆਂ ਹੋਈਆਂ, ਉਹ ਵੀ ਲੱਗੀਆਂ ਹੁਣ ਤੱਕ, ਔਰ ਕਾਫੀ ਤੁਸੀਂ ਹੱਦ ਤੱਕ ਮਸਲੇ ਜਿਹੜੇ ਆ ਤੁਸੀਂ ਨਿਬੇੜ ਚੁੱਕੇ ਹੋ, ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਜਿਵੇਂ ਕਿ ਐਸ ਡੀ ਐਮ ਸਾਹਿਬ ਵੱਲੋਂ ਇੱਥੇ ਇਹ?
ਹਾਂਜੀ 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 ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ, ਮਾਣ ਮਹਿਸੂਸ ਹੋਇਆ ਆਪਣੇ ਸ਼ਹੀਦਾਂ ਦੀ ਯਾਦਗਾਰ ਬਣਾ ਕੇ ਉਹਨਾਂ ਵੱਲੋਂ ਐਸ ਡੀ ਐਮ ਮਾਨਯੋਗ ਐਸ ਡੀ ਐਮ ਵੱਲੋਂ ਉਦਘਾਟਨ ਕਰਵਾਇਆ ਗਿਆ। ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਤਾਂ ਜੋ ਇਹ ਸਮਾਰਕ ਜਿਹੜਾ ਆਜ਼ਾਦੀ ਘੁਲਾਟੀਆਂ ਦਾ ਬਣਾਇਆ ਗਿਆ, ਪਾਤੜਾਂ ਇਲਾਕੇ ਦੇ ਆਲੇ ਦੁਆਲੇ ਪਿੰਡਾਂ ਦੇ ਅਤੇ ਪਾਤੜਾਂ ਸ਼ਹਿਰ ਦੇ ਉਹ ਸ਼ਹੀਦ ਜਿਨ੍ਹਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨਾਂ ਕੁਰਬਾਨ ਕੁਰਬਾਨ ਕਰ ਦਿੱਤੀਆਂ। ਅਤੇ ਇਹ ਸਮਾਰਕ ਤੋਂ ਪ੍ਰੇਰਨਾ ਵੀ ਮਿਲਦੀ ਹੈ ਨਵੀਂ ਨੌਜਵਾਨ ਪੀੜ੍ਹੀ ਨੂੰ ਕਿ ਜਿੱਦਾਂ ਹੁਣ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਦਲਦਲ ਵਿੱਚ ਜਾ ਰਹੀ ਆ, ਕਿੱਦਾਂ ਆਪਣੇ ਪੁਰਖਿਆਂ ਨੇ, ਆਪਣੇ ਬਜ਼ੁਰਗਾਂ ਨੇ ਕਿੱਦਾਂ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਖੂਨ ਪਸੀਨਾ ਇੱਕ ਕਰ ਦਿੱਤਾ, ਅਤੇ ਇਹ ਉਹਨਾਂ ਦੇ ਲਈ ਮਤਲਬ ਕਿ ਆਪਣੇ ਇੱਕ ਪ੍ਰੇਰਨਾ ਸਰੋਤ ਵਜੋਂ ਯਾਦਗਾਰ ਬਣਾਈ ਗਈ ਆ। ਅਤੇ ਅਸੀਂ ਇੱਥੇ ਪਹੁੰਚਣ 'ਤੇ ਪਾਤੜਾਂ ਸ਼ਹਿਰ ਦੀਆਂ ਮਾਣਯੋਗ ਹਸਤੀਆਂ, ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ ਅਤੇ ਸਾਰੇ ਹੀ ਜਿਹੜੇ ਆਪਣੇ ਸੱਜਣ ਮਿੱਤਰ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਧੰਨਵਾਦ ਕਰਦੇ ਹਾਂ ਜੀ। ਪੱਤਰਕਾਰ ਸਾਹਿਬ ਸਾਹਿਬ ਸਾਹਿਬਾਂ ਦੀ ਪਹੁੰਚਣ 'ਤੇ ਧੰਨਵਾਦ ਕਰਦੇ ਹਾਂ ਅਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਕੀ ਲੱਗਦਾ ਤੁਹਾਨੂੰ ਜੇਕਰ ਜਦੋਂ ਪਹਿਲਾਂ ਇਸ ਤੋਂ ਪਹਿਲਾਂ ਨਹੀਂ ਸੀ ਹੈ ਕੋਈ ਇਸ ਤਰ੍ਹਾਂ ਦੀ ਯਾਦਗਾਰ ਇੱਥੇ ਬਣੀ ਹੋਈ ਪਾਤੜਾਂ ਇਲਾਕੇ ਦੇ ਵਿੱਚ, ਕਿਉਂਕਿ ਸ਼ਹੀਦਾਂ ਦੇ ਨਾਮ 'ਤੇ ਕਾਫੀ ਜ਼ਿਆਦਾ ਹੋਰ ਵੀ ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਗਏ ਸੀਗੇ ਔਰ ਜਿਹੜੀਆਂ ਸਰਕਾਰਾਂ ਆਉਂਦੀਆਂ ਏ ਸਿਰਫ ਉਹ ਵੋਟ ਬੈਂਕ ਆਪਣਾ ਬਣਾ ਕੇ ਚਲੇ ਜਾਂਦੀਆਂ ਸੀ ਔਰ ਸ਼ਹੀਦਾਂ ਦਾ ਜਿਹੜਾ ਕਿ ਨਾਅਰਾ ਜਿਹੜਾ ਉਹ ਵਿੱਚ ਦਾ ਵਿੱਚ ਹੀ ਰਹਿ ਜਾਂਦਾ ਸੀ। ਜਿਵੇਂ ਅੱਜ ਯਾਦਗਾਰ ਇੱਥੇ ਬਣਾਈ ਆ ਤੁਸੀਂ ਪਾਤੜਾਂ ਦੇ ਵਿੱਚ, ਕਿੰਨੇ ਕੁ ਤੁਹਾਡੇ ਇਲਾਕੇ ਦੇ ਜਿਹੜੇ ਇੱਥੇ ਫਰੀਡਮ ਫਾਈਟਰ ਦੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਆ?
ਇਹ ਸਾਡੇ ਇਲਾਕੇ ਦੇ ਬੱਤੀ ਫਰੀਡਮ ਫਾਈਟਰ ਹੈ ਜੀ। ਸਰਕਾਰਾਂ ਨੂੰ ਅਸੀਂ ਪੱਤਰ ਵੀ ਲਿਖਿਆ ਸੀ, ਪਹਿਲਾਂ ਡੀ ਸੀ ਸਾਹਿਬ ਨੂੰ ਵੀ ਲਿਖਿਆ ਸੀ ਕਿ ਵੀ ਜਦੋਂ ਪਝੱਤਰਵੀਂ ਸੈਂਟਰ ਸਕੀਮ ਆਈ ਸੀ ਅਤੇ ਉਦੋਂ ਮਤਲਬ ਕਿ ਸਰ ਸਰਕਾਰਾਂ ਨੇ ਤਿਆਰ ਵੀ ਕਰਾਈਆਂ ਸੀ ਕਈ ਸ਼ਹਿਰਾਂ ਦੇ ਵਿੱਚ, ਪਰ ਪਾਤੜਾਂ ਇਲਾਕਾ ਉਹਨਾਂ ਨੇ ਥੋੜ੍ਹਾ ਜਿਹਾ ਅਣਗੌਲਿਆ ਕਰ ਦਿੱਤਾ, ਮਤਲਬ ਕਿ ਇੱਧਰ ਨਹੀਂ ਕੀਤਾ, ਬਣਾਈ ਨਹੀਂ ਸਕੀਮ ਦੇ ਉੱਤੇ, ਸਕੀਮ ਦੇ ਆਧਾਰ 'ਤੇ ਜਿਹੜੀ ਸੈਂਟਰ ਸਕੀਮ ਵੱਲੋਂ ਆਈ ਸੀ ਸਕੀਮ ਉਹਨਾਂ 'ਤੇ ਨਹੀਂ ਬਣਾਈ ਗਈ ਉਹਨਾਂ ਨੇ ਯਾਦਗਾਰ। ਇਹ ਅਸੀਂ ਸੰਸਥਾ ਨੇ ਆਪਣੇ ਖਰਚ ਦੇ ਉੱਤੇ ਹੀ ਸਾਰੀ ਸਮਾਰਕ ਤਿਆਰ ਕੀਤਾ ਜੀ ਅਤੇ ਅੱਜ ਅਸੀਂ ਐਸ ਡੀ ਐਮ ਵੱਲੋਂ ਹੀ ਇਸ ਦਾ ਉਦਘਾਟਨ ਕਰਵਾਇਆ ਗਿਆ।
ਅੱਗੇ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਰਹਿਣਗੀਆਂ ਤੁਹਾਡੀਆਂ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਵੇਂ ਇੱਥੇ ਅੱਜ ਤੁਸੀਂ ਇੱਥੇ ਇੱਕ ਆਪਣੇ ਆਜ਼ਾਦੀ ਆਜ਼ਾਦੀ ਘੁਲਾਟਿਆਂ ਦੀ ਇੱਥੇ ਯਾਦਗਾਰ ਬਣਾਈ ਆ, ਉਹਦਾ ਅੱਜ ਤੁਸੀਂ ਇੱਥੇ ਰਸਮ ਜਿਹੜੀ ਕਿ ਐਸ ਡੀ ਐਮ ਸਾਹਿਬ ਵੱਲੋਂ ਕਰਾਈ ਗਈ।
ਅੱਗੇ ਸਾਡੀਆਂ ਗਤੀਵਿਧੀਆਂ ਇਹ ਰਹਿਣਗੀਆਂ ਜੀ, ਅਸੀਂ ਮਤਲਬ ਕਿ ਆਪਣੇ ਫਰੀਡਮ ਫਾਈਟਰ ਦੇ ਨਾਮ ਜਿੰਨੇ ਵੀ ਮਤਲਬ ਕਿ ਆਪਣੇ ਸਰਕਾਰਾਂ ਨੇ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਜਿੱਦਾਂ ਸਕੂਲਾਂ ਦੇ ਨਾਮ, ਸੜਕਾਂ ਦੇ ਨਾਮ ਅਤੇ ਹੋਸਪਿਟਲਾਂ ਦੇ ਨਾਮ ਰੱਖੇ ਗਏ ਆ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਪਾਤੜਾਂ ਇਲਾਕੇ ਦੇ ਆਜ਼ਾਦੀ ਘੁਲਾਟੀ ਆ, ਜਿਨ੍ਹਾਂ ਨੇ ਆਪਣੀ ਕੁਰਬਾਨੀ ਕੀਤੀ ਆ, ਉਹਨਾਂ ਦੇ ਨਾਮ 'ਤੇ ਜਿਹੜੇ ਜਿਹੜੇ ਪਿੰਡ ਦੇ ਆ ਜਾਂ ਜਿਹੜੇ ਜਿਹੜੇ ਮਤਲਬ ਕਿ ਆਪਣੇ ਇਲਾਕੇ ਦੇ ਆ, ਉਹਨਾਂ ਦੇ ਨਾਮ 'ਤੇ ਉਹਨਾਂ ਦਾ ਨਾਮ ਸਰਕਾਰੀ ਸਕੂਲ ਦਾ ਨਾਮ ਰੱਖਿਆ ਜਾਵੇ, ਸੜਕਾਂ ਦਾ ਨਾਮ ਰੱਖਿਆ ਜਾਵੇ, ਤਾਂ ਜੋ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਇਹ ਪ੍ਰੇਰਨਾ ਸਰੋਤ ਦਾ ਕੰਮ ਕਰ ਸਕਣ।
ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਜਿੱਥੇ ਜਿੱਥੇ ਇਹ ਅੱਜ ਇਸ ਵਕਤ ਇੱਥੇ ਇੱਕ ਯਾਦਗਾਰ ਇਹਨਾਂ ਨੇ ਪੱਥਰ ਲਾਇਆ ਹੈ, ਜਿਹੜਾ ਕਿ ਉਹਦਾ ਉਦਘਾਟਨ ਐਸ ਡੀ ਐਮ ਸਾਹਿਬ ਵੱਲੋਂ ਕੀਤਾ ਗਿਆ ਸੀ। ਪਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਲੋਕ ਇੱਥੇ ਭੁੱਲਦੇ ਜਾ ਰਹੇ ਸੀ ਪਹਿਲਾਂ ਕਿ ਸ਼ਹੀਦਾਂ ਨੂੰ ਜਿਹੜੀਆਂ ਕੀਤੀਆਂ ਹੋਈਆਂ ਕੁਰਬਾਨੀਆਂ, ਉਹਨਾਂ ਦੇ ਜਿਹੜੇ ਕਿ ਇਹ ਅੱਗੇ ਉਹਨਾਂ ਦੇ ਪੀੜ੍ਹੀਆਂ ਏ ਉਹ ਇਸ ਵਕਤ ਜਿਹੜੀਆਂ ਇੱਥੇ ਅੱਜ ਮੌਜੂਦ ਹਨ ਔਰ ਉਹਨਾਂ ਵੱਲੋਂ ਵੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ। ਦੇਖਣ ਵਾਲਾ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਹੀਦਾਂ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਕਰਨ ਵਾਸਤੇ ਇਹਨਾਂ ਵੱਲੋਂ ਸਮੇਂ ਸਮੇਂ 'ਤੇ। ਸਰ, ਅੱਜ ਜਿਹੜਾ ਉੱਤਰਾਧਿਕਾਰੀ ਜਿਹੜੇ ਕਿ ਫਰੀਡਮ ਫਾਈਟਰ ਇਹਨਾਂ ਦਾ ਉਦਘਾਟਨ ਕੀਤਾ ਗਿਆ ਇੱਥੇ, ਜਿਹੜੇ ਕਿ ਉਹ ਕੀ
ਇਹ ਜੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਜਾਨਾਂ ਵਾਰੀਆਂ ਨੇ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਆਪਣੇ ਪਾਤੜਾਂ ਦੇ ਫਰੀਡਮ ਫਾਈਟਰਸ ਨੇ, ਉਹਨਾਂ ਦੇ ਵਾਰਸ ਨੇ, ਉਹਨਾਂ ਵੱਲੋਂ ਇੱਕ ਯਾਦਗਾਰੀ ਸਮਾਰਕ ਜਿਹੜਾ ਇੱਥੇ ਬਣਾਇਆ ਗਿਆ ਹੈਗਾ, ਉਹਦਾ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਜੀ ਅਤੇ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਕਾਫੀ ਸਮੇਂ ਤੋਂ ਇਹਨਾਂ ਦੀਆਂ ਇਹ ਉਮੀਦਾਂ ਸੀਗੀਆਂ ਜਿਹੜੀਆਂ ਅੱਜ ਪੂਰੀਆਂ ਹੋਈਆਂ ਏ, ਕਾਫੀ ਖੁਸ਼ ਨਜ਼ਰ ਆ ਰਿਹਾ। ਕਿਸ ਤਰ੍ਹਾਂ ਦਾ ਇਹਨਾਂ ਦਾ ਹੋਰ ਅੱਗੇ ਤੋਂ ਇਸ ਤਰ੍ਹਾਂ ਦਾ?
ਨਹੀਂ, ਦੇਖੋ, ਦੇਸ਼ ਤਾਂ ਜਿਹੜਾ ਇਹਨਾਂ ਦੀ ਕੁਰਬਾਨੀ ਨੂੰ ਕਦੇ ਵੀ ਨਹੀਂ ਭੁਲਾ ਸਕਦਾ ਜੀ, ਅਤੇ ਅਸੀਂ ਪਹਿਲਾਂ ਵੀ ਫਰੀਡਮ ਫਾਈਟਰ ਦੇ ਨਾਲ ਸੀਗੇ ਅਤੇ ਅੱਗੇ ਵੀ ਨਾਲ ਰਹਾਂਗੇ ਜੀ। ਇਹਨਾਂ ਦਾ ਬਣਦਾ ਮਾਨ ਸਨਮਾਨ ਹਮੇਸ਼ਾ ਕੀਤਾ ਜਾਵੇਗਾ ਜੀ।